Happy birthday ਮੰਮੀ।
Happy birthday ਮੰਮੀ।
ਹੁਣ ਆ ਉਮਰ ਚ ਆਣ ਕੇ ਅਸੀਂ happy birthday ਮਨਾਉਣਾ ਵਾ। ਚਲ happy birthday ਸਹੀ। ਹੁਣ ਤੁਸੀਂ ਉੱਠ ਗਏ ਜੀ, ਮੈਨੂੰ ਦੱਸੋ ਕੀ ਖਾਓ ਪੀਓਗੇ? ਚਲੋ ਅੱਜ ਪੀਜ਼ਾ ਬਰਗਰ ਮੰਗਾ ਲੈਂਦੇ ਆ। ਤੇਰੇ ਮਾਮੇ ਦਾ ਫੋਨ ਆਇਆ ਸੀ, ਉਹ ਕਹਿੰਦਾ ਅੱਜ ਦੀਦੀ ਦਾ ਬਰਥਡੇ ਹੈਗਾ ਵਾ, ਜਨਮ ਦਿਨ ਹੈ, ਵਧਾਈ ਦਿੱਤੀ ਇਹਨਾਂ ਨੇ। ਉਹਨਾਂ ਨੂੰ ਕਿੱਦਾਂ ਪਤਾ ਲੱਗਾ ਮੇਰਾ ਜਨਮ ਦਿਨ ਹੈਗਾ ਵਾ? ਅੱਜ WhatsApp ਤੇ ਚੱਲ ਸਵੇਰ ਦੇ ਮੈਸੇਜ ਹੀ ਆਈ ਜਾਂਦੇ, ਮੈਸੇਜ ਆਈ ਜਾਂਦੇ। ਮੈਨੂੰ ਲੱਗਦਾ ਤੁਸੀਂ WhatsApp ਤੇ ਮੇਰੀ ਇਹ ਸਾਰਾ ਹੀ ਉਹ ਬਣਾ- ਪਾਈ ਹੋਣੀ, ਕੀ ਉਹਨੂੰ ਕਹਿੰਦੇ ਆ, ਜਨਮ ਦਿਨ ਦੀ ਵੀਡੀਓ ਪਾਈਆਂ ਹੋਣੀਆਂ ਮੇਰੀਆਂ। ਹਾਂ, ਮੈਂ ਵੀ ਚੈੱਕ ਕਰਦੀ ਹਾਂ ਇੱਕ ਵਾਰੀ। ਹਾਂ, ਕਿੰਨੇ ਜਾਣੇ ਨੇ ਮੈਨੂੰ ਲਾਈਕ ਕੀਤਾ, ਕਿੰਨੇ ਜਾਣੇ ਨੇ ਫੋਲੋਵਰ ਵੀ ਕੀਤਾ। ਆ ਹਾਏ, ਆਵੇ ਤੇਰੀ ਭੂਆ ਦਾ ਮੈਸੇਜ ਆਇਆ ਈ। ਇਹਨੂੰ ਫੋ- ਉਹ ਕਰਦੇ, ਉਹ ਕੀ ਕਰ ਦਿੰਦੇ ਇਹਨੂੰ, ਜੋਬ ਵੀ ਕਰ ਦਿੰਦੇ ਇਹਨੂੰ ਕਰਕੇ ਤੇ ਕਰਦੇ ਗੁੱਡ ਵਿਸ਼, ਜੋ ਵੀ ਕਰ ਦਿੰਦੇ ਆ ਗੁੱਡ ਵਿਸ਼ ਤੇ ਪਰ ਮੈਨੂੰ ਕਰਨਾ, ਉਹਨਾਂ ਨੇ ਜੋ ਵੀ ਕਰਨਾ ਕਰਦੇ ਆ। ਕਿਹਦਾ ਫੋਨ ਆਇਆ ਹੁਣ? ਹਾਂ ਹਾਏ, ਤਰੀਆ ਸੁੱਟਣਾ ਇਹਨੂੰ ਹੈ। ਪਿਛਲੇ ਸਾਲ ਤੇਰੇ ਪਿਓ ਨੇ ਬਰਥਡੇ ਦਾ ਗਿਫਟ ਲੈ ਕੇ ਦਿੱਤਾ, ਐਰਕੀ ਨੂੰ ਲੱਗਦਾ ਚੇਤਾ ਹੀ ਨਹੀਂ ਆ। ਮੈਂ ਫੋਨ ਤੇ ਸੁਣ ਲਵਾਂ। ਹੈਲੋ, ਹਾਂਜੀ, ਤੁਹਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ। ਹਾਂਜੀ ਹਾਂਜੀ, ਮਨਾਵਾਂਗੇ ਕਿ ਮਨਾਉਣਾ ਕਿਉਂ ਨਹੀਂ ਆ। ਚਲੋ ਮੈਂ ਨਾ ਥੋੜਾ ਬਿਜੀ ਹੈਗੀ ਆ, ਮੈਂ ਰਾਤ ਠਹਿਰ ਕੇ ਕਰਦੀ ਤੁਹਾਨੂੰ, ਬੈਕ ਕਾਲ ਕਰਦੇ ਤੁਹਾਨੂੰ ਠਹਿਰ ਕੇ, ਠੀਕ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੁਹਾਨੂੰ ਕੀ ਹੋਇਆ ਵਾ? ਇੰਨੀ ਜ਼ੋਰ ਜ਼ੋਰ ਦੀ ਸੋਫੇ ਨੂੰ ਮਾਰੀ ਜਾਂਦੇ, ਤੁਹਾਡਾ ਜਨਮ ਦਿਨ ਆ।
ਅੱਜ ਮੇਰਾ ਜਨਮ ਦਿਨ ਤੇ ਤੇਰੇ ਪਿਓ ਨੂੰ ਤੇ ਮੇਰਾ ਯਾਦ ਨਹੀਂ ਹੈ ਕਿ ਜਨਮ ਦਿਨ ਹੈਗਾ ਅੱਜ ਮੇਰਾ ਹੈ।
ਉਹ ਕੋਈ ਨਹੀਂ, ਆਪੇ ਚੇਤਾ ਆ ਜਾਊਗਾ।
ਚੇਤਾ ਆ ਜਾਊਗਾ ਇਹਨੂੰ ਇੱਥੇ। ਹਾਏ, ਆ ਗਈ ਨੀ ਆ ਗਈ ਆ।
ਆ ਤੇ ਪਾਪਾ ਨੇ ਰੱਖਿਆ ਸੀ ਇੱਥੇ।
पहला पहला प्यार है, पहली पहली बार है।
ਇੰਨੀ ਸੋਹਣੀ ਆ, ਮੈਨੂੰ ਦੱਸਿਆ ਨੀ ਕਿ ਗਿਫਟ ਲਿਆ ਕੇ ਦਿੱਤਾ ਵਾ।
ਇੱਕ ਬੰਨੇ ਮੰਮੀ ਤੁਸੀਂ ਕਹਿੰਦੇ ਉਹਨਾਂ ਨੂੰ ਯਾਦ ਨਹੀਂ, ਤਾਂ ਹੁਣ ਦੱਸੋ।
ਜਾਂ ਤੇ ਹੋਊਗਾ ਇਹੋ ਜਿਹੀ ਕੋਈ ਗੱਲ। ਚਲੋ ਜੀ, ਅਸੀਂ ਲੱਗੇ ਕੇਕ ਕੱਟਣ ਤੇ ਤੁਸੀਂ ਵੀ ਕਮੈਂਟਾਂ 'ਚ ਦੱਸ ਦਿਓ, happy birthday ਕਹਿ ਦਿਓ ਮੈਨੂੰ ਵੀ। ਤੇ ਅੱਗੋਂ ਵੀਡੀਓ ਕਿੱਦਾਂ ਲੱਗੀ? ਵੀਡੀਓ ਵਧੀਆ ਲੱਗੀ ਲਾਈਕ ਕਰਨਾ, ਚੈਨਲ ਸਬਸਕ੍ਰਾਈਬ ਕਰਨਾ, ਫੋਲੋਵਰ ਤੁਸੀਂ ਜ਼ਰੂਰ ਕਰ ਦੇਣਾ। Bye bye.
पहला पहला प्यार है।